ਸਤਿ ਸ੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਜਗਰੂਪ ਸਿੰਘ, kisaan life pinda ਵਿੱਚ ਤੁਹਾਡਾ ਸਵਾਗਤ। ਹਨੇਰੇ ਉੱਠ ਕੇ ਪਰਾਲੀ ਪਰਾਲੀ ਲੈ ਕੇ ਆਏ ਆ ਆਪਣੀ ਫੈਕਟਰੀ 'ਚ ਤੇ ਇੱਥੇ ਅੱਜ ਕਰਨ ਗੱਲ ਕਰਨ ਲੱਗੇ ਆ ਵੀ ਆਪਣੇ ਨਵੇਂ ਸਾਲ 'ਚ ਟਰੈਕਟਰ ਜ਼ਿਆਦਾ ਕਿਉਂ ਵਿਕੇ ਆ। ਇਹ ਪਹਿਲਾ ਕਾਰਨ ਇਹ ਆ ਵੀ ਪ- ਇਹਦਾ ਟਰੈਕਟਰ ਵਿਕਣ ਦਾ ਕਾਰਨ ਵੀ ਪਹਿਲੀ ਆਪਣੀ ਸੱਤਰ ਤੋਂ ਲੈ ਕੇ ਸਵਾ ਲੱਖ ਤੱਕ ਟਰੈਕਟਰ ਸਸਤੇ ਹੋਏ ਆ। ਇਹਦਾ ਇਹ ਕਾਰਨ ਵੀ ਜੀ ਐਸ ਟੀ ਘਟੀ ਆ, ਇਹਦੇ ਕਾਰਨ ਵਿਕਿਆ। ਤੇ ਦੂਸਰਾ ਕਾਰਨ ਇਹ ਸੀ ਵੀ ਆਕਾਂ ਸਰਕਾਰ ਵੱਲੋਂ ਹਦਾਇਤਾਂ ਜ਼ਿਆਦੀਆਂ ਸਖਤ ਹੋਈਆਂ ਸੀ ਵੀ ਅੱਗ ਨਹੀਂ ਲੱਗਣ ਦੇਣੀ, ਅੱਗ ਨਹੀਂ ਲੱਗਣ ਦੇਣੀ, ਉਹਦੇ ਕਾਰਨ ਆਪਣੇ ਟਰੈਕਟਰ। ਦੂਸਰਾ ਕਾਰਨ ਇਹ ਆ ਵੀ ਸੁਪਰ ਸੀਡਰ ਆਏ ਆ ਤੇ ਉਹ ਵੱਡਾ ਟਰੈਕਟਰ ਹੀ ਆਪਣਾ ਖਿੱਚਦਾ, ਨਿੱਕਾ ਟਰੈਕਟਰ ਖਿੱਚਦਾ ਨਹੀਂ, ਤੇ ਉਹਦੇ ਕਾਰਨ ਤਾਂ ਵੀ ਆਪਣਾ ਦੂਸਰਾ ਵੀ ਕਾਰਨ ਹੋਇਆ ਵੀ ਉਹਦੇ ਕਾਰਨ ਟਰੈਕਟਰ ਵਿਕੇ ਆ। ਤੇ ਤੀਸਰਾ ਅਸਲ ਕਾਰਨ ਇਹ ਹੋਇਆ ਵੀ ਤੀਸਰਾ ਅਸਲ ਕਾਰਨ ਇਹ ਆ ਵੀ ਜਿਹੜੇ ਆਪਣੇ ਰੌਲਾ ਇੱਕ ਵਾਹਵਾ ਪੈ ਗਿਆ ਸੀ ਵੀ C I D C I D engine ਆਪਣੇ ਆਉਣੇ ਆ, ਦੂਸਰੇ ਆਪਣੇ ਪਾਸ ਨਹੀਂ ਹੋਣੇ, ਉਹਦੇ ਕਾਰਨ ਵੀ ਆਪਣਾ ਇਹ ਜ਼ਿਆਦਾ ਰੌਲਾ ਪਿਆ ਸੀ, ਉਹਦੇ ਕਾਰਨ ਵੀ ਜ਼ਿਆਦਾ ਵਿਕੇ ਆ। ਚੌਥਾ ਕਾਰਨ ਇਹ ਆ ਵੀ ਸਰਕਾਰ ਵੱਲੋਂ ਸਬਸਿਡੀਆਂ ਵਾਹਵਾ ਦਿੱਤੀਆਂ ਗਈਆਂ ਐਕਾਂ ਬੇਲਰ ਨਿਕਲੇ ਜਿਹੜੇ ਜ਼ਿਆਦੇ ਤੇ ਸਰਕਾਰ ਵੱਲੋਂ ਸਬਸਿਡੀਆਂ ਜ਼ਿਆਦੀਆਂ ਦਿੱਤੀਆਂ ਗਈਆਂ, ਉਹਦੇ ਕਾਰਨ ਆਪਣਾ ਛੋਟੇ ਟਰੈਕਟਰ ਬੇਲਰ ਨਹੀਂ ਖਿੱਚ ਸਕਦੇ। ਚਲੋ ਇਹ ਤਾਂ ਬਹੁਤ ਵਧੀਆ ਸਰਕਾਰ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਗਿਆ, ਕਾਂ ਸਬਸਿਡੀਆਂ ਦਿੱਤੀਆਂ ਗਈਆਂ ਤੇ ਇਹਦੇ ਕਾਰਨ ਸਾਰੇ ਟਰੈਕਟਰ ਸਾਰੇ ਬੁੱਕ ਹੀ ਹੋ ਗਏ ਸਿਆਲ। ਪਹਿਲਾਂ ਇਹ ਵੀ ਟਰੈਕਟਰ ਸਾਰੇ ਸਿਆਲ ਵਿਹਲੇ ਖਲੋ ਜਾਂਦੇ ਸੀ, ਹੁਣ ਇਹ ਆ ਵੀ ਪਰਾਲੀ ਦਾ ਕੰਮ ਚੱਲਦਾ ਰਹਿੰਦਾ ਤਿੰਨ ਮਹੀਨੇ ਮੁੜ ਕੇ। ਹੁਣ ਕਮਾਦਾਂ ਦਾ ਉਹ ਵੀ ਤਾਂ ਨਵੇਂ ਬਲੋਕ 'ਚ ਦਿਖਾਉਂਦੇ ਆ ਵੀ ਬੇਲਰ ਚਲ ਗਏ ਆਪਣੇ ਖੋਰੀ ਬੰਨਣ, ਉਹ ਵੀ ਨਵੇਂ ਬਲੋਕਾਂ ਤੁਹਾਨੂੰ ਦਿਖਾਉਂਦੇ ਆ। ਹੋਰ ਤੁਸੀਂ ਦੱਸਿਓ ਆਪਣਾ ਚੌਥਾ ਕਾਰਨ ਇਹ ਆ, ਹੋਰ ਤੁਸੀਂ ਦੱਸਿਓ ਆਪਣੇ ਇਲਾਕੇ 'ਚ ਕਿੰਨਾ ਟਰੈਕਟਰ ਵਿਕਿਆ, ਕਿਹੜਾ ਕਿਹੜਾ ਸੰਦ ਵਿਕਿਆ, ਤੇ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ, ਸਾਨੂੰ ਕਮੈਂਟ ਕਰਕੇ ਦੱਸਿਓ। ਫਿਰ ਮਿਲਦੇ ਆ ਨਵੇਂ ਬਲੋਕ ਨਾਲ। ਓਕੇ ਜੀ, ਧੰਨਵਾਦ, thank you ਜੀ ਸਾਰਿਆਂ ਦਾ।